ਹੈ। ਇਹ ਖਿਡਾਰੀ ਦਾ ਕਹਿੰਦੇ ਮਈਆਂ ਵਾਲੇ ਦੇ ਲਾਗੇ ਕਰਕੇ ਅਰਸ਼ ਦਾ ਬਰਨਾਲਾ ਪਿੰਡ ਹੈ, ਬਰਨਾਲੇ ਵਾਲਾ ਅਰਸ਼ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਉਧਰ ਆ।
ਆਓ ਕਮਰ ਬੱਟ ਤੇ ਬਰਨਾਲੇ ਦਾ ਅਰਸ਼ ਮਾਣ ਹੈ ਕਹਿੰਦੇ ਬੁੱਟਰਾਂ ਵਾਲੇ ਖੀਰੇ ਨੂੰ ਇਸ ਨੌਜਵਾਨ ਦੀ ਖੇਡ ਦੇ ਉੱਤੇ। ਮੁਬਾਰਕ ਅਲੀ ਸਰਗੋਧੇ ਵਾਲਾ, ਇਹ ਲਹਿੰਦੇ ਪੰਜਾਬ ਦਾ ਹੈ ਤੇ ਲੱਤਾਂ ਰਹਿ ਗਈਆਂ ਪਾਕਿਸਤਾਨ 'ਚ, ਸਿਰ ਦਿੱਤਾ ਹਰਿਆਣੇ ਨੂੰ, ਨਕਸ਼ੇ ਉੱਤੇ ਵੇਖ ਕੇ ਰੋਕਿਆ ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਵੇਖ ਕੇ ਰੋਕਿਆ ਮੈਂ ਪੰਜਾਬ ਪੁਰਾਣੇ ਨੂੰ। ਆਹ ਇਸ ਸਮੇਂ ਮੁਬਾਰਕ ਅਲੀ ਦੀ ਪਈ ਫਿਰ ਰੇਡ। ਅੰਮ੍ਰਿਤਪਾਲ ਕੱਦੂ ਰਸੂਲਪੁਰੀਆ ਕਰਦਾ ਟਰਾਈ ਮੇਰੇ ਮਿੱਤਰੋ, ਕੱਦੂ ਤੇ ਮੁਬਾਰਕ ਅਲੀ। ਆਓ ਵੇਖਦਾ ਹੈ ਗੋਰਾ ਬਲੇਰ ਖਾਨਪੁਰੀਆ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦੇ ਲਈ ਜੁੜਦਾ ਹੈ ਕਿ ਧਰਮਪੁਰੇ ਦੇ ਕੁਲਵਿੰਦਰ ਨਾਲ ਹੁਣ ਕਾਮੇ ਨੇ ਖੇਡੇ ਮਿੱਤਰਾਂ ਦੇ ਕੱਪ ਦੇ ਕੁੜੇ।
ਫਾਸਟ ਟੱਚ ਆ। ਇਹ ਵੀ ਮੈਂ ਹੀ ਰੂਲ ਦੱਸਿਆ ਇਹਨਾਂ ਨੂੰ ਯਾਰ।
ਵੇਖ ਮਾਰ ਕੇ ਪੈਂਦੇ ਨੌਜਵਾਨ ਕੁਲਵਿੰਦਰ ਇਸ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜੱਦੀ ਪਿੰਡ ਗਿਲਵੇੜਾ ਇਸ ਨੌਜਵਾਨ ਦਾ, ਪਰ ਕਹਿੰਦੇ ਨੌਜਵਾਨ ਗੱਭਰੂ ਧਰਮਪੁਰੇ ਦੇ ਲਈ ਖੇਡਦਾ ਖੇਡਦਾ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਿਆ ਨੌਜਵਾਨ ਗੱਭਰੂ।
ਬਹੁਤ ਰੇਡਰ ਬਹੁਤ ਤਕੜਾ ਇਹ।
ਆਹ ਵੱਜੀ ਕੈਂਚੀ, ਇਸ ਲਈ ਕਮਰ ਬੱਟ ਦੇ ਨਾਲ ਮੁਕਾਬਲਾ।
ਓਏ
ਉਖੜ ਦੇ ਪੈਰ ਥੋੜਾ ਮੀਂਹ ਕਾਰਨ ਗਰਾਊਂਡ ਦੇ ਵਿੱਚ ਸਲਿੱਪਰੀ ਵੀ ਹੈ। ਬਾਬਾ ਮਿਹਰ ਰੱਖੇ ਸਾਰੇ ਖਿਡਾਰੀਆਂ ਦੇ ਉੱਪਰ। ਆਹ ਦੀਪਾ ਨੌਜਵਾਨ ਲਿੱਤਰਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਸ ਲਈ ਬੋਲਿਆ ਹੈ ਧਾਵਾ ਹੈ ਸਰੀ ਕਹਿੰਦੇ ਕਾਮਾਗਾਟਾ ਮਾਰੂ ਤੇ ਡੀਏਵੀ ਦੀ ਟੀਮ ਅੱਜ ਸਾਂਝੇ ਤੌਰ ਤੇ ਵੱਡਾ ਟੂਰਨਾਮੈਂਟ ਜਿਹੜਾ ਇਸ ਵੇਲੇ। ਆਓ ਸਾਹਮਣੇ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਹੈ, ਐ ਲੱਗੇ ਬੱਲੇ ਬੱਲੇ ਕਰਵਾਵੇਗਾ ਕੁਲਵਿੰਦਰ ਦੀ ਪਈ ਹੋਈ ਰੇਡ।
ਨਹੀਂ, ਥ੍ਰੀ ਐਕਸ ਤੇ ਆ।
ਇੰਗਲੈਂਡ ਦੇ ਸੀਜ਼ਨ ਦੇ ਵਿੱਚ ਗੱਲਾਂ ਹੋਈਆਂ ਘਰ ਘਰ ਦੇ ਵਿੱਚ ਇਸ ਨੌਜਵਾਨ ਦੀਆਂ ਵੀ ਆਹ ਮੁੰਡਾ ਧਰਮਪੁਰੇ ਵਾਲਾ ਅੱਜ ਦੇ ਟਾਈਮ ਦਾ ਟੌਪਰ ਰੇਡਰ ਹੈ, ਅੱਜ ਦੇ ਟਾਈਮ ਦਾ ਟੌਪਰ ਰੇਡਰ ਐਨ ਕਹਿੰਦੇ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ।
ਇਹਦਾ ਬਹੁਤ ਤਕੜਾ ਹੈ।
ਆਤੀ ਦੀ ਅਗਲੀ ਕਬੱਡੀ ਪੈ ਗਈ ਹੈ। ਹੁਣ ਰਸੂਲਪੁਰੀਆ ਜਾਂ ਚੱਕ ਸਾਬੋ ਵਾਲਾ ਜਾਂ ਬੜੇ ਪਿੰਡੀਆ ਜਾਂ ਕਾਲੇ ਸਿੰਘਾਂ ਵਾਲਾ, ਕੌਣ ਜਫਾ ਲਾ ਕੇ ਕਰਾਊ ਬੱਲੇ ਬੱਲੇ। ਗੱਲ ਸਮੇਂ ਦੀ। ਆਹ ਨੌਜਵਾਨ ਗੱਭਰੂ ਦੀ ਇਸ ਵੇਲੇ ਪਈ ਹੋਈ ਰੇਡ। ਰਸੂਲਪੁਰ ਮੱਲਾ ਬੜੇ ਮਸ਼ਹੂਰ ਪਿੰਡ ਨੇ। ਕੱਦੂ ਦਾ ਅੰਦਾਜ਼ ਵੱਖਰਾ ਜਫੇ ਲਾਉਣ ਦਾ, ਜਿਨ੍ਹਾਂ ਨੂੰ ਕੱਦੂ ਦਾ ਜਫਾ ਵਧੀਆ ਲੱਗਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਲਓ ਰਸੂਲ ਕੱਦੂ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਹੈ।
ਆਹ ਕੱਦੂ ਬੱਲੇ ਬੱਲੇ ਕਰਵਾ ਗਿਆ।
ਅਗਲੀ ਰੇਡ ਸ਼ਹਿਜ਼ਾਦ ਅਲੀ ਸਾਜੀ ਸ਼ੱਕਰਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੈ ਮੇਰੇ ਵੀਰੋ।
ਖੇਡਿਆ ਖੇਡਿਆ।
ਆਹ ਪਈ ਫਿਰ ਰੇਡ ਚਾਜੀ ਸ਼ੱਕਰਪੁਰੀਏ ਦੀ।
ਹਾਂ, ਉਹਨਾਂ ਚ ਨਹੀਂ ਖੇਡਿਆ। ਹਾਂ।
ਆਓ ਕਹਿੰਦੇ ਰਾਣਾ ਇਸ ਵੇਲੇ ਕਰਦਾ ਟਰਾਈ ਮੇਰੇ ਮਿੱਤਰੋ। ਆਓ ਵੇਖਦਾ ਧਰਦਾ ਹੱਥ ਧੌਣ ਤੇ ਰਾਣਾ ਕਾਮੀ ਤੇ ਕਹਿੰਦੇ ਨੌਜਵਾਨ ਸ਼ਾਜੀ ਸ਼ੱਕਰਪੁਰੇ ਦਾ ਤਕੜਾ ਨੰਬਰ ਜੋੜਦਾ ਆਇਆ ਆਪਣੀ ਟੀਮ ਦੇ ਲਈ, ਪਰ ਜਿਹੜਾ ਧਾਵੀ ਦੇ ਲਈ ਜੁੜਦਾ ਆਇਆ ਮੁਬਾਰਕ ਅਲੀ ਸਰਗੋਧੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਨੌਜਵਾਨ।
ਰਿਚਮੰਡ ਕਬੱਡੀ ਕਲੱਬ ਦੇ ਵੱਲੋਂ ਜਸਵੰਤ ਸਿੰਘ ਜੀ ਬਾਸੀ, ਸਟੀਲ ਦਲੇਰ ਜੀ, ਜਹੀਰ ਮਾਲ ਹੋਰਾਂ ਦੀ, ਆਲਮ ਸੰਧੂ ਹੋਰਾਂ ਦਾ, ਟੋਨੀ ਜੀ ਪਾਇਆ ਜਾਵੇਗਾ।
ਓਏ
ਬੈਟ ਵਾਲੀ ਗਰਾਊਂਡ ਦੇ ਵਿੱਚ ਸਾਹਮਣੇ ਨੌਜਵਾਨ ਗੱਭਰੂ ਦੀ ਇਸ ਵੇਲੇ ਗੁਰਬਾਜ ਦੀ ਰੇਡ।
ਨਰਵੈ ਨਰਵਾ ਆ।
ਇਸ ਲਈ ਨੌਜਵਾਨ ਗੱਭਰੂ ਕਰਦਾ ਕੋਸ਼ਿਸ਼, ਪਰ ਸਫਲਤਾ ਧਾਵੀ ਦੇ ਕਦਮ ਚੁੰਮ ਰਹੀ ਹੈ। ਮੁਬਾਰਕ ਅਲੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਬੁਲਟ ਵੀ ਆ ਗਿਆ ਮੇਰਾ, ਲਗਾਤਾਰ ਪਾਉਣ ਲੱਗਾ ਬੁਲਟ ਗੀਰ ਵਾਲੀ ਆ।
ਲੈ ਵੀ ਚੱਕ ਸਾਹਿਬ ਵਾਲਿਆਂ ਦੀ ਖੇਡ ਵੀ ਵੱਖਰੀ ਹੈ, ਹੈ ਨਾ, ਇਹਦਾ ਵੀ ਅੰਦਾਜ਼ ਵੱਖਰਾ ਹੈ। ਪਹਿਲੇ ਮੈਚ ਦੇ ਵਿੱਚ ਆਮ ਰੇਡਰ ਨੇ ਵੀ ਕਮਾਲ ਕੀਤੀ ਹੈ। ਐਨ ਬਿੱਲੇ ਗੁੱਜਰ ਵਰਗੇ ਤਿਆਰ ਨੇ ਸ਼ੇਰੇ ਪੰਜਾਬ ਤੇ ਪੰਜਾਬ ਸਪੋਰਟਸ ਕਲੱਬ ਦੀ ਟੀਮ। ਆਓ ਵੇਖਦਾ ਵੀ ਇਸ਼ਾਰਾ ਕੀ ਹੈ। ਸੋਹਣ ਸੱਚੀ ਬੋਲੀ ਬੋਲਦਾ ਵੀ ਮੈਨੂੰ ਟੱਚ ਲੱਗਿਆ ਹੈ ਤੇ ਪੁਆਇੰਟ ਜਿਹੜਾ ਹੈ ਮੁਬਾਰਕ ਅਲੀ ਨੇ ਰਿਚਮੰਡ ਦੀ ਟੀਮ ਦੇ ਲਈ ਜੋੜ ਦਿੱਤਾ ਹੈ। ਅਰਸ਼ ਬਰਨਾਲੇ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ।
ਲਓ ਅਰਸ਼ ਬਰਨਾਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ।
ਲਾਭ ਆ ਗਿਆ ਕਹਿੰਦੇ ਮੇਰੇ ਵੀਰੋ, ਪੱਖੀ ਵਾਲਾ ਹੱਥ ਮੋਟੇ ਵਾਲਾ ਆ ਗਿਆ ਮੁੰਡਾ।
ਬਰਨਾਲੇ ਵਾਲੇ ਦੀ ਪਈ ਫਿਰ ਰੇਡ, ਜੰਡਿਆਲੇ ਦਾ ਜੱਗਾ ਨਾਲ ਰਾਣਾ ਕਲੌਂਦੀ ਹੈ।
ਹਾਂ,
ਆਓ ਦੇਖਦਾ ਬਰਾੜ ਬਾਲੇ ਵਰਗੇ ਖਾੜੂ ਦੇ ਨਾਲ ਮੁਕਾਬਲਾ ਹੋ ਗਿਆ ਮੇਰੇ ਮਿੱਤਰੋ, ਤੇ ਅਰਸ਼ ਬਰਨਾਲੇ ਵਾਲਾ ਤਗੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ।
ਵੀ ਐਨ ਕਮਾਲ ਦੀ ਖੇਡ ਦਿਖਾ ਰਿਹਾ ਹੈ। ਹੁਣ ਕਿਹੜਾ ਜਾਫੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਸੋਹਣ ਵਰਗੇ, ਗੱਗੂ ਵਰਗੇ ਤਿਆਰ ਨੇ, ਪਰ ਮੁਬਾਰਕ ਅਲੀ ਲਈ ਤਾੜੀਆਂ ਮਾਰਦੇ ਮੁੰਡੇ ਲਈ, ਵਧੀਆ ਖੇਡ ਦਿਖਾ ਰਿਹਾ ਮੁਬਾਰਕ ਅਲੀ। ਇਸ ਵੇਲੇ ਸਰਗੋਧੇ ਵਾਲਾ ਹੈ, ਲਹਿੰਦੇ ਪੰਜਾਬ ਪਾਕਿਸਤਾਨ ਦੀ ਧਰਤੀ ਦਾ।
ਬੈਸਟ ਨੇ ਨਿਕਲਣਾ ਅੱਜ, ਵੇਖੀ ਇਹਨੂੰ।
ਆਹ ਨੌਜਵਾਨ ਕੁਲਵਿੰਦਰ ਹੈ ਧਰਮਪੁਰੇ ਵਾਲਾ, ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ
ਉਹ ਤਾਂ ਬਹੁਤ ਅੱਗੇ ਆ।
ਪਰ ਦਬਦਾ ਕਿੱਥੇ ਹੈ, ਤੇਰੇ ਯਾਰ ਨੂੰ ਦੱਬਣ ਤੋਂ ਫਿਰਦੇ ਸੀ
ਦੱਬਦਾ ਆਹ ਵੇਖ ਗੱਲ ਕਰਦਾ ਹੈ।
ਚਾਹ ਦਿਖਾ ਦੇ ਵਿੱਕੀ, ਚਾਹ ਆ ਗਈ ਆ।
ਪਰ ਦਬਦਾ ਕਿੱਥੇ ਹੈ। ਆਓ ਕਹਿੰਦੇ ਨੇਤਰਾ ਆਪਣੇ ਗੀਤਾਂ ਦੇ ਵਿੱਚ ਗੱਲਾਂ ਕਰਦਾ ਮੇਰੇ ਮਿੱਤਰੋ, ਬਾਲਾ ਤੇ ਕਹਿੰਦੇ
ਅਰੇ
ਕੁਲਵਿੰਦਰ ਫੜ ਲਿਆ। ਆਓ ਬਾਲੇ ਬੱਲੇ ਬੱਲੇ ਬੱਲੇ, ਆਓ ਅੱਜ ਬਾਲਾ ਕਹਿੰਦੇ
ਤਾੜੀਆਂ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ। ਇਸ ਲਈ ਨੌਜਵਾਨ ਨੇ ਕਮਾਲ ਦਾ ਜੱਫਾ ਲਾ ਕੇ ਐਨ ਬੱਲੇ ਬੱਲੇ ਕਰਵਾ ਦਿੱਤੀ ਹੈ। ਪ੍ਰਦਰਸ਼ਨ ਉਧਰ ਸ਼ੇਰੇ ਪੰਜਾਬ ਤੇ ਪੰਜਾਬ ਸਪੋਰਟਸ ਕਲੱਬ ਪਹਿਲਾ ਸੈਮੀਫਾਈਨਲ, ਦਰਸ਼ਕਾਂ ਦਾ ਇਕੱਠ ਵੀ ਵੱਧ ਗਿਆ ਹੈ। ਰੌਣਕ ਕਹਿੰਦੇ ਮੇਲੇ ਦੇ ਵਿੱਚ ਐਨ ਪੂਰੀ ਆ ਗਈ ਹੈ। ਆਹ ਸ਼ਾਜੀ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਤਿਆਰ ਹੈ।
ਸ਼ਹਿਜ਼ਾਦ ਅਲੀ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਹੈ। ਸ਼ਾਜੀ ਸ਼ਕਰਪੁਰੀ ਹੈ, ਐਨ ਕਹਿੰਦੇ ਅੱਲਾ ਦੀ ਮਿਹਰ ਹੈ, ਮੁੰਡਾ ਦਲੇਰ ਹੈ, ਕੌਡੀਆਂ ਪਾਉਂਦਾ ਬੇਰ ਬੇਰ ਹੈ। ਅੱਲਾ ਦੀ ਮਿਹਰ ਹੈ, ਮੁੰਡਾ ਦਲੇਰ ਹੈ, ਕੌਡੀਆਂ ਪਾਉਂਦਾ ਬੇਰ ਬੇਰ ਹੈ।
ਉਹ ਨਾ ਵੇਖੀ ਜਾਂਦਾ ਆਪ ਹੀ। ਸਹੀ ਆਹੋ।
ਸ਼ਹਿਜ਼ਾਦ ਅਲੀ ਸ਼ਾਜੀ ਸ਼ਕਰਪੁਰੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਫਰਿਆਦ ਮਲੂਕ ਸ਼ਾਜੀ ਕਹਿੰਦੇ ਨਾਂ ਚੱਲਦਾ ਸ਼ਕਰਪੁਰੇ ਦੀ ਧਰਤੀ ਮੇਰੇ ਮਿੱਤਰੋ। ਜੰਮੂ ਤੋਂ ਕਹਿੰਦੇ ਜਦੋਂ ਭੋਗਪੁਰ ਤੋਂ ਜੰਮੂ ਵਾਲੇ ਰੋਡ ਤੇ ਜਾਈਏ ਤਾਂ ਗੱਲਾਂ ਹੁੰਦੀਆਂ ਮੇਰੇ ਮਿੱਤਰੋ। ਆਹ ਫਰਾਰੀ ਕਹਿੰਦੇ ਖਰਲ ਤੇ ਸ਼ਾਜੀ ਉਂਗਲ ਖੜੀ, ਆਹ ਉਂਗਲ ਖੜੀ ਹੈ, ਸ਼ਾਜੀ ਦੀ ਉਂਗਲ ਖੜੀ ਹੈ ਤੇ ਗੁੱਡੀ ਅੰਬਰੀ ਚੜੀ ਹੈ।
ਕਾਲੂ ਵੀ ਆ ਗਿਆ।
ਸ਼ਾਜੀ ਦੀ ਉਂਗਲ ਖੜੀ ਹੈ ਤੇ ਗੁੱਡੀ ਅੰਬਰੀ ਚੜੀ ਹੈ।
ਛੋਟਾ ਬੁਲਟ ਮੇਰੇ ਵੀਰੋ, ਕਾਲੂ ਦੀ ਜੇ ਕਾਲੂ ਨਾਲ ਟੱਕਰ ਹੋ ਜੇ।
ਮੁਬਾਰਕ ਅਲੀ ਸਰਗੋਧੇ ਵਾਲਾ ਵੀ ਅੱਜ ਕੱਲ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ।
ਹਾਂ।
ਪਾਉਣ ਵਾਲਾ ਭਰਾ ਆਓ ਸਾਹਮਣੇ ਕਹਿੰਦੇ ਮੁਬਾਰਕ ਅਲੀ ਦੀ ਪਈ ਫਿਰ ਰਹੇ।
ਮਾਣ ਕਰਦਾ ਹੋਇਆ ਅਮਰਜੀਤ ਜੌਲ ਜੀ ਤੇ ਪ੍ਰਦੀਪ ਢਾਲੀਵਾਲ ਲੀਲਾ, ਉਹ ਵੀ ਸਾਡੇ ਦਰਮਿਆਨ ਪੁੱਜੇ ਹੈ। ਵਿੱਕੀ ਜੌਲ ਜੀ ਕਹਿੰਦੇ ਵਿਸ਼ੇਸ਼ ਤੌਰ ਤੇ ਉਹਨਾਂ ਦਾ ਵੀ ਧੰਨਵਾਦ ਹੈ। ਸੋਹਣ ਚੱਕ ਸਾਬੂ ਵਾਲਾ, ਇਹਨੂੰ ਸੰਕਟ ਮੋਚਨ ਕਹਿੰਦੇ ਆ, ਐਨ ਬੱਲੇ ਬੱਲੇ ਕਰਵਾਉਂਦਾ ਨੌਜਵਾਨ। ਆਹ ਕਹਿੰਦੇ ਨੌਜਵਾਨ ਇਸ ਵੇਲੇ ਗੁਰਬਾਜ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਆਨ ਸਰ ਮੂਰੇ ਅਰਾ
ਕਮਰ ਬੱਟ ਕਹਿੰਦਾ ਪੈ ਗਿਆ ਪੰਗਾ, ਐਨ ਕਹਿੰਦੇ ਮੈਚ ਸਿਰੇ ਦਾ ਤੇ ਜੱਫਾ ਤੇ ਜੱਫਾ ਕਹਿੰਦੇ ਜਦ ਲੱਗਦਾ ਬਰਾਬਰ ਖੇਡ ਮੈਦਾਨ ਦੇ ਵਿੱਚ ਰੋਚਕਤਾ ਆ ਜਾਂਦੀ ਹੈ। ਪਰ ਸਾਹਮਣੇ ਗੁਰਬਾਜ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆਪੀ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਵਾਧਾ ਹੋਇਆ ਹੈ।
ਲਓ ਆਪ ਆਤੀ ਉਸ ਵੇਲੇ ਕਬੱਡੀ ਪਾ ਰਿਹਾ ਹੈ। ਆਤੀ ਦੀ ਪਈ ਫਿਰ ਰੇਡ ਤੇ ਚਾਰ ਰੇ ਕੱਦੂ ਦੰਦਾਂ ਤੇ ਘੜਾ ਤੇ ਨਾਲ ਕਹਿੰਦੇ ਇਸ ਸਮੇਂ ਨੌਜਵਾਨ ਗੱਭਰੂ।
ਸਕੋਟ ਰੋਡ ਤੇ
ਆਓ ਵੇਖਦਾ ਬਿੱਲਾ ਗੁੱਜਰ ਟਰਾਈ ਕਰਦਾ ਹੈ, ਗੋਰਾ ਬਲੇਰ ਖਾਨਪੁਰੀਆ ਕੌਣ ਧੰਨ ਧੰਨ ਕਰਵਾਉਂਦਾ ਇਹ ਵਕਤ ਦੱਸੇਗਾ ਮੇਰੇ ਮਿੱਤਰੋ।
ਫੜ ਕੇ ਭੈਣ
ਆਓ ਸਾਹਮਣੇ ਕਹਿੰਦੇ ਨੌਜਵਾਨ
ਲਓ ਨੌਜਵਾਨ ਹਰਸ਼। ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਦਾ ਦੋਨੇ ਟੀਮਾਂ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ।
ਐਨ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਸੰਗਤ ਜੁੜੀ ਹੋਈ ਹੈ ਖੇਡ ਕਬੱਡੀ ਦੇ ਨਾਲ। ਆਹ ਮੁਬਾਰਕ ਅਲੀ ਵੀ ਸਿਰੇ ਦੀ ਕਬੱਡੀ ਪਾ ਰਿਹਾ।
ਅਰੇ ਮੁੜ ਮੁੜ ਕੇ ਅੰਦਰ ਆ।
ਆਹ ਮੁੰਡਾ ਵੀ ਕਮਾਲ ਦੀ ਖੇਡ ਵਿਖਾ ਰਿਹਾ ਹੈ, ਐ ਨਿਸ਼ਾਨ ਵਰਗਾ ਸਰੀਰ।
ਓ
ਫੇਰ ਇਸ ਵੇਲੇ ਨੰਬਰ ਮੁਬਾਰਕ ਅਲੀ ਦਾ, ਤਾੜੀਆਂ ਤਾੜੀਆਂ ਮਾਰ ਦਿਓ ਮੁੰਡੇ ਲਈ। ਵਾਹ ਓਏ ਨੌਜਵਾਨ, ਨਹੀਂ ਉਹ ਰੀਸਾਂ ਤੇਰੀਆਂ ਨੱਚਦਾ ਟੱਪਦਾ ਇਸ ਲਈ ਕਮਾਲ ਦਾ ਨੰਬਰ ਆਪਣੀ ਟੀਮ ਦੇ ਲਈ ਨੌਜਵਾਨ ਜੋੜਦਾ ਹੋਇਆ। ਕੁਲਵਿੰਦਰ ਧਰਮਪੁਰੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਹੈ।
ਆ ਸਰਾ
ਬਲਵਿੰਦਰ ਸਿੰਘ ਚੱਠੇ ਢੱਡੋ ਵਾਲੀ ਲਈ, ਸੁੱਖੀ ਬੈਂਸ ਲਈ, ਗੁਰਜੀਤ ਸੰਧੂ ਹੋਣਾ ਲਈ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ।
ਕੁਲਵਿੰਦਰ ਆ ਗਿਆ ਮੇਰੇ ਵੀਰੋ, ਨੂਰਪੁਰ ਸੇਠਾਂ ਵਾਲਾ।
ਪਰ ਅੱਜ ਰਾਜ ਨੱਤ ਹੋਣਾ ਦੇ ਲਈ, ਗੁਰਜੀਤ ਬਾਪੜੇ ਹੋਣਾ ਲਈ, ਜਵਾਰੇ ਸੰਘੇ ਲਈ ਖੇਡ ਹੈ ਕਹਿੰਦੇ ਇਸ ਧਰਤੀ ਤੇ। ਆਓ ਵੇਖਦੇ ਵੀ ਧਰਮਪੁਰੇ ਵਾਲਾ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਜੱਗਾ ਆਲੋ ਢੇਰੀਆਂ ਵਾਲਾ ਵੀ ਪ੍ਰਸਿੱਧ ਖਿਡਾਰੀ ਆਪਦੇ ਮੇਲੇ ਤੇ ਪੁੱਜਿਆ ਹੋਇਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਬੀ ਤੱਖੜ ਉਹਨਾਂ ਦਾ ਔਰ ਸਾਡੇ ਬੌਬੀ ਕਾਲੋ ਜੀ ਉਹਨਾਂ ਦਾ, ਜਸਵੰਤ ਸਿੰਘ ਜੀ ਬਾਸੀ ਪ੍ਰਧਾਨ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ ਜਿਨ੍ਹਾਂ ਦਾ ਰੋਲ ਹੈ ਇਸ ਸੰਸਥਾ ਨੂੰ ਕਾਮਯਾਬ ਕਰਨ ਦੇ ਲਈ। ਔਰ ਸਾਹਮਣੇ ਸਿਟੀ ਆਫ ਸਰੀ ਦੇ ਮੇਅਰ ਬ੍ਰੈਂਡਾ ਲਾਓ ਜੀ, ਉਹ ਸਾਡੇ ਦਰਮਿਆਨ ਪੁੱਜੇ, ਉਹਨਾਂ ਨੂੰ ਜੀ ਆਇਆਂ ਨੂੰ ਆਖਦੇ welcome ਕਰਦੇ ਆ।
ਸ਼ਾਜੀ
ਆਹ ਸਾਹਮਣੇ ਸ਼ਾਜੀ ਦੀ ਇਸ ਲਈ ਪਈ ਹੋਈ ਕਬੱਡੀ ਤੇ ਕੌਣ ਜੱਫਾ ਲਾਗੇ ਧੰਨ ਧੰਨ ਕਰਵਾਉਂਦਾ ਹੈ।
ਉਧਰ ਸਾਡੇ ਵੀਰ ਪ੍ਰਦੀਪ ਲੀਲਾ ਜੀ ਐਮ ਸਕੋਰ ਸ਼ਹੀਦ ਭਗਤ ਸਿੰਘ ਦੀ ਟੀਮ ਦੇ ਪਲੇਅਰ ਆਉ ਦੇ ਨਾਲ ਉਹ ਵੀ ਸਾਡੇ ਦਰਮਿਆਨ ਪਹੁੰਚੇ ਹੈ, ਧੰਨਵਾਦ। ਆਹ ਸ਼ਾਜੀ ਦੀ ਉਂਗਲ ਖੜੀ ਹੈ, ਗੁੱਡੀ ਚੜੀ ਹੈ ਤੇ ਸ਼ਾਜੀ ਦੀ ਉਂਗਲ ਖੜੀ ਹੈ, ਗੁੱਡੀ ਚੜੀ ਹੈ, ਸ਼ਾਜੀ ਦੀ ਉਂਗਲ ਖੜੀ ਹੈ।
ਬੋਲਟ ਆ ਗਿਆ।
ਆਹ ਮੁਬਾਰਕ ਅਲੀ ਸਰਗੋਧੇ ਵਾਲਾ ਕਬੱਡੀ ਪਾਉਣ ਦੇ ਲਈ ਲਹਿੰਦੇ ਪੰਜਾਬ ਦਾ ਇਹ ਨੌਜਵਾਨ ਕਬੱਡੀ ਦੇ ਲਈ ਕਰਦਾ ਹੋਇਆ ਹੈ।
ਦੋਵੇਂ ਭਰਾ ਸਾਰੇ ਪਾਸੇ ਸ਼ਾਈਨ
ਸੰਦੀਪ ਨੱਥ ਹੋਰਾਂ ਦੀ, ਰਾਜ ਨੱਥ ਹੋਰਾਂ ਦੀ ਖੇਡ ਕਲੱਬ, ਡੀਜੇ ਸੰਘੇ ਹੋਰਾਂ ਦੀ, ਜਵਾਲੇ ਸੰਘੇ ਹੋਰਾਂ ਦੀ ਟੀਮ ਸੰਦੀਪ ਮਾਨ ਤੇ ਹਰਵਿੰਦਰ ਗਿੱਲ ਕਿੰਗਸਟਾਊਨ ਵਾਲੇ ਭਰਾ ਸਾਡੇ ਸਲਿੰਗਰ ਘੁੰਮਦੇ ਆ ਮੇਰੇ ਮਿੱਤਰੋ। ਆਹ ਰੇਡ ਕਹਿੰਦੇ ਗੁਰਬਾਜ ਦੀ ਪੈ ਰਹੀ ਹੈ।
ਆ ਦਵਿੰਦਰ ਜੀ ਆ ਗਏ।
ਗੁਰਬਾਜ ਸਲਾਣੇ ਵਾਲਾ ਨੌਜਵਾਨ ਗੱਭਰੂ ਪੁਆਇੰਟ ਦਾ।
ਪ੍ਰਮੋਦ ਗੁਪਤੇ ਉਹਨਾਂ ਵੱਲੋਂ ਗੁਰਬਾਜ ਸਲਾਣੇ ਦੇ ਲਈ ਇੱਕ ਸੌ ਡਾਲਰ ਜਿਹੜਾ ਹੈ ਉਹ ਪੁੱਜਦਾ ਆਇਆ ਹੈ। ਧੰਨਵਾਦ ਹੈ ਕਬੀਰ ਗਰੇਵਾਲ ਜੀ ਸਾਡੇ ਵੀਰ, ਉਹਨਾਂ ਵੱਲੋਂ ਜਿਹੜੇ
ਸਰੀ ਦੇ ਕੱਪ ਦੇ ਸਿਰੇ ਦੀਆਂ ਕਬੱਡੀਆਂ ਪਾਦੀਆਂ। ਆਹ ਮੁਬਾਰਕ ਅਲੀ ਸਰਗੋਧੇ ਵਾਲੇ ਦੀ ਰੇਡ ਬੜੇ ਪਿੰਡੀ ਆ ਸੰਧੂ ਚੱਠੇ ਵਾਲਾ, ਪਰ ਕਿੱਥੇ ਰੁਕਦਾ ਨੌਜਵਾਨ। ਐਨ ਕਮਾਲ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ। ਅਰਸ਼ ਬਰਨਾਲੇ ਵਾਲੇ ਦੀ ਅਗਲੀ ਰੇਡ ਪੈ ਰਹੀ।
ਵਾਹ, ਅਰਸ਼ ਬਰਨਾਲੇ ਵਾਲਾ ਕਬੱਡੀ ਪਾ ਰਿਹਾ ਹੈ। ਸੁਖਰਾਮ ਗਿੱਲ ਜੀ ਸਾਡੇ ਯੂਕੇ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ। ਆਓ ਸਾਹਮਣੇ ਪਈ ਰੇਡ ਇਧਰਲੇ ਪਾਸੇ ਬਰਨਾਲੇ ਵਾਲਾ ਅਰਸ਼ ਇਸ ਸਮੇਂ ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ, ਨੰਬਰ ਧਾਵੀ ਦੇ ਲਈ ਜੁੜਦਾ ਹੈ।
ਓਏ ਆਹ ਵਾਲਾ ਸੈਮੀ ਬਹੁਤ ਤਗੜਾ ਏ ਵਿੱਕੀ ਹੁਣ ਜਿਹੜਾ ਹੁਣ ਹੁਣ।
ਆਪੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੈ ਨੌਜਵਾਨ ਗੱਭਰੂ। ਤਾਰਕ ਮਾਲ ਉਹਨਾਂ ਦਾ ਵੀ ਧੰਨਵਾਦ ਹੈ। ਆਓ ਪਈ ਫਿਰ ਰੇਡ ਇਸ ਸਮੇਂ ਨੌਜਵਾਨ ਗੱਭਰੂ ਦੀ। ਅਗਲਾ ਮੈਚ ਵੀ ਕਹਿੰਦੇ ਸਿਰੇ ਦਾ ਖੇਡਿਆ ਜਾਵੇਗਾ ਦੋਨੋਂ ਟੀਮਾਂ ਦੇ ਦਰਮਿਆਨ, ਪਰ ਨੰਬਰ ਰੇਡਰ ਦੇ ਵਾਸਤੇ ਜੁੜਦਾ ਆਇਆ। ਜਿਸ ਕਰਨ ਕਬੱਡੀ ਪਾਉਣ ਦੇ ਲਈ ਵਧਿਆ ਹੈ ਨੌਜਵਾਨ, ਜਿਸ ਕਰਨ ਦੀ ਪਈ ਫਿਰ ਰੇਡ। ਹੁਣ ਵੇਖਦਾ ਰਿਚਮੰਡ ਦੀ ਟੀਮ ਦਾ ਚੌਵੀ ਨੂੰ ਕਹਿੰਦੇ ਡੈਲਟਾ ਦੇ ਵਿੱਚ ਰਿਚਮੰਡ ਕਬੱਡੀ ਕਲੱਬ ਵਾਲਿਆਂ ਦਾ ਵੀ ਖੇਡਿਆ ਜਾਵੇਗਾ।
ਰੇ
ਆਓ ਸਾਹਮਣੇ ਵੇਖਦਾ ਭਾਲਾ ਤੇ ਜਿਸ ਕਰਨ, ਜਿਸ ਕਰਨ ਤੇ ਭਾਲਾ, ਟੱਕਰ ਸਿਰੇ ਦੀ ਹੈ ਮੇਰੇ ਮਿੱਤਰੋ। ਆਓ ਨੌਜਵਾਨ ਕਹਿੰਦੇ ਬੱਲੇ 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 ਕਰਾ ਗਿਆ।
ਦੂਜੇ ਸੈਮੀ ਫਾਈਨਲ ਵਾਲੇ ਵੀ ਪਲੇਅਰ ਪਹੁੰਚ ਗਏ ਮੇਰੇ ਵੀਰੇ।
ਆਹ ਨੌਜਵਾਨ ਉਂਗਲ ਖੜੀ ਹੈ ਉਹਦਾ ਜੱਗੀ ਸੰਧਰ ਜੀ ਸਾਡੇ ਵੀਰ ਨੇ ਤੇ ਰਿੰਪੀ ਗਿੱਲ ਜੀ ਸਾਡੇ, ਉਹਨਾਂ ਦਾ ਵੀ ਧੰਨਵਾਦ ਹੈ ਸਾਰੇ ਵੀਰਾਂ ਦਾ। ਅਗਲੀ ਰੇਡ ਆ ਘੇਰਨਾ ਆ ਗਿਆ।
ਮੁਬਾਰਕ ਅਲੀ ਫੇਰ ਆ ਗਿਆ ਮੇਰੇ ਵੀਰੋ, ਮੁਬਾਰਕ ਅਲੀ ਸਰਗੋਧੇ ਵਾਲਾ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਹੁਣ ਕੱਦੂ ਰਸੂਲਪੁਰੀਆ ਕਿਹੋ ਜਿਹਾ ਕਮਾਲ ਕਰੇਗਾ ਜਾਂ ਸੰਧੂ ਚੱਠੇ ਵਾਲਾ? ਆਹ ਵੇਖਦਾ ਵੀ ਇਸ ਵੇਲੇ ਆਹ ਵਾਹ ਓਏ ਮੁਬਾਰਕ ਅਲੀ, ਮੁਬਾਰਕ ਅਲੀ, ਮੁਬਾਰਕ ਅਲੀ ਹੋ ਰਹੀ ਹੈ ਸਰੀ ਦੀਆਂ ਗਰਾਊਂਡਾਂ ਦੇ ਵਿੱਚ।
ਹਾਂ
ਐਨ ਮੁੰਡਾ ਧੰਨ ਧੰਨ ਕਰਵਾ ਰਿਹਾ ਮੁਬਾਰਕ ਅਲੀ ਸਰਗੋਧੇ ਵਾਲਾ। ਆਹ ਧਰਮਪੁਰੇ ਵਾਲਾ ਕੁਲਵਿੰਦਰ ਆਗੇ ਟਾਈਮ ਦਾ ਟੌਪਰ ਰੇਡਰ ਹੈ, ਐਨ ਸਿਰੇ ਦਾ ਰੇਡਰ ਹੈ।
ਹਾਂ ਹਾਂ
ਇੰਗਲੈਂਡ ਦੇ ਪੂਰੇ ਸੀਜ਼ਨ ਦਾ ਨੌਜਵਾਨ ਬੈਸਟ ਰਿਹਾ ਨੌਜਵਾਨ ਗੱਭਰੂ ਕੁਲਵਿੰਦਰ ਇਸ ਲਈ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਘਰ ਘਰ ਗੱਲਾਂ ਹੋਈਆਂ ਇੰਗਲੈਂਡ ਦੇ ਵਿੱਚ ਵੀ ਧਰਮਪੁਰੀਆਂ ਨੇ ਸਿਰਾ ਕੀਤਾ। ਹੁਣ ਕੈਨੇਡਾ ਦੇ ਮੈਦਾਨਾਂ ਵਿੱਚ ਕਿਹੋ ਜੀ ਖੇਡ। ਆਹ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਲਈ ਕੁਲਵਿੰਦਰ ਇਸ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਆਤੀ ਨੇ ਪਾ ਦਿੱਤੀ ਹੈ।
ਵਾਹ, ਆਪੀ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਸਾਹਮਣੇ।
ਆਤੀ ਦੀ ਪਈ ਫਿਰ ਰੇਡ। ਹੁਣ ਵੇਖ ਲੈ ਚਾਰਾਂ ਦੇ ਵਿੱਚੋਂ ਕੌਣ ਕਰਵਾਵੇਗਾ ਬੱਲੇ ਬੱਲੇ, ਇਹ ਸਮਾਂ ਦੱਸੇਗਾ। ਡੀਏਵੀ ਤੇ ਕਾਮਾਗਾਟਾ ਮਾਰੂ ਦੀ ਟੀਮ ਜਿਹੜੀ ਉਹ ਗਰਾਊਂਡ ਦੇ ਵਿੱਚ ਆ ਚੁੱਕਿਆ। ਕੱਦੂ ਰਸੂਲਪੁਰੀ ਕਾਲੂ ਦੀ ਹੈ। ਗੱਲਾਂ ਕਹਿੰਦੇ ਘਰ ਘਰ ਹੋਈਆਂ ਮੇਰੇ ਮਿੱਤਰੋ, ਪਰ ਵੇਖਦਾ ਸੁੱਖੇ ਵਰਗੇ ਆਹ ਗੱਲਾਂ ਹੁੰਦੀਆਂ ਸਾਹਮਣੇ। ਇਧਰਲੇ ਪਾਸੇ ਗੁਰਬਾਜ ਸਲਾਰੇ ਵਾਲੇ ਨੂੰ ਜੱਫਾ ਆਹ ਕਰਦਾ ਕਮਾਲ। ਬੱਲੇ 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 ਬੱਲੇ।
ਵਾਹ ਵਾਹ ਨੌਜਵਾਨ, ਦਾ ਬੜਾ ਕਮਾਲ ਦਾ, ਨੰਬਰ ਜਿਹਦਾ ਮਰਜ਼ੀ ਹੋਵੇ। ਜੇ ਜਾਫੀ ਦਾ ਦਾ ਵਧੀਆ ਲੱਗਿਆ ਮੌਕੇ ਤੇ ਮਾਰਿਆ, ਜਾਫੀ ਲਈ ਵੀ ਤਾੜੀਆਂ ਮਾਰ ਦਿਓ। ਮੇਲਾ ਲੁੱਟਣ ਵਾਲੀ ਗੱਲ ਕੀਤੀ ਪਈ ਹੈ। ਨੌਜਵਾਨ ਕਮਾਲ ਦੀਆਂ ਕਬੱਡੀਆਂ ਪਾ ਰਿਹਾ ਹੈ। ਇਸ ਲਈ ਮੁਬਾਰਕ ਅਲੀ ਨੌਜਵਾਨ ਗੱਭਰੂ ਬੋਲਦਾ ਹੋਇਆ ਧਾਵਾ ਕੌਣ ਠੱਲਦਾ ਮੇਰੇ ਵੀਰੋ। ਇਸ ਲਈ ਕਹਿੰਦੇ ਕਿੱਲੇ ਨੂੰ
ਉਹ ਕਮਲ ਆ ਗਿਆ ਨਵੇਂ ਬੈਂਡ ਵਾਲਾ ਓਏ।
ਮੱਲੀ ਕਰ ਰਹੇ ਹੈ ਵੀ ਪੁਆਇੰਟ ਜਿਹੜਾ ਹੈ ਉਹ ਮੁਬਾਰਕ ਅਲੀ ਨੇ ਆਪਣੀ ਟੀਮ ਜੁੱਤਾ ਹੈ।
ਆ ਗਿਆ ਨਵੇਂ ਬੈਂਡ ਵਾਲਾ। ਟਿੱਬੇ ਵਾਲਾ।
ਅਰਸ਼ ਦੀ ਰੇਡ ਪੈ ਰਹੀ ਹੈ।
ਲਓ ਸਾਹਮਣੇ ਅਰਸ਼ ਬਰਨਾਲਿਆ, ਉਧਰ ਜੱਗੀ ਸੰਦਰ ਜੀ ਉਹਨਾਂ ਦਾ, ਰਿੰਪੀ ਗਿੱਲ ਜੀ ਉਹਨਾਂ ਦਾ ਧੰਨਵਾਦ ਹੈ ਸਾਡੇ ਵੀਰ ਨੇ। ਆਹ ਪਈ ਫਿਰ ਰੇਡ, ਹੁਣ ਵੇਖਦਾ ਇਧਰਲੇ ਪਾਸੇ। ਆ ਬੱਲੇ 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 ਬੱਲੇ, ਓ ਮੇਰੇ ਰੱਬਾ, ਓ ਮੇਰੇ ਰੱਬਾ। ਨੰਬਰ ਰੇਡਰ ਦਾ ਗੁਰਪ੍ਰੀਤ ਚੱਕ ਭਾਈ ਕੇ ਵਾਲਾ ਸਾਡਾ ਵੀਰ। ਆਓ ਵੇਖਦਾ ਨੰਬਰ ਧਾਵੀ ਦੇ ਲਈ ਜੁੜਦਾ ਹੈ। ਨੰਬਰ ਰੇਡਰ ਦੇ ਵਾਸਤੇ ਜੁੜਦਾ ਹੈ ਚਾਂਦ। ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ ਮੇਰੇ ਮਿੱਤਰੋ। ਸੱਤ ਤਰੀਕ ਸ਼ਹਿਰ ਦੇ ਵਿੱਚ ਜਿਹੜਾ ਮੇਲਾ ਖੇਡਿਆ ਜਾਵੇਗਾ, ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਆਓ ਪਈ ਫਿਰ ਰੇਡ ਇਧਰਲੇ ਪਾਸੇ, ਨੌਜਵਾਨ ਕੌਣ ਕਰਵਾਉਂਦਾ ਬੱਲੇ ਬੱਲੇ। ਇਹ ਵਕਤ ਬਿੱਲਾ ਗੁੱਜਰ ਤੇ ਨੰਬਰ ਜਾਫੀ ਦੇ ਲਈ ਜੁੜਦਾ ਹੈ। ਇਕੱਤੀ ਤਰੀਕ ਜਿਹੜਾ ਗੁਰੂ ਘਰ ਦਾ ਮੇਲਾ ਖੇਡਿਆ ਜਾਵੇਗਾ ਮੇਰੇ ਮਿੱਤਰੋ, ਉਹ ਮੇਲੇ ਦੇ ਲਈ ਸੱਦੇ ਹੈ ਸਾਰੇ ਵੀਰਾਂ ਨੂੰ। ਇਕੱਤੀ ਤਰੀਕ ਨੂੰ ਗੁਰੂ ਘਰ ਦੇ ਵਿੱਚ ਰੌਣਕਾਂ ਲੱਗਣਗੀਆਂ। ਚੌਵੀ ਨੂੰ ਰਿਚਮੰਡ ਕਬੱਡੀ ਕਲੱਬ ਦਾ ਕੱਪ ਖੇਡਿਆ ਜਾਵੇਗਾ ਸਿਆਲਕੋਟ ਦੇ ਵਿੱਚ, ਸਾਰਿਆਂ ਨੇ ਪੁੱਜਣਾ ਹੈ।
ਉਧਰ ਵਾਂਗੂ ਹੋਣਾ।
ਅਗਲੀ ਰੇਡ ਧਰਮਪੁਰੇ ਵਾਲਾ ਕੁਲਵਿੰਦਰ।
ਹਾਂ।
ਕੁਲਵਿੰਦਰ ਧਰਮਪੁਰੇ ਵਾਲਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ।
ਹਾਂ।
ਆਜਮ ਬਾਲੇ ਦੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਇਹ ਨੌਜਵਾਨ ਕੁਲਵਿੰਦਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਪਾਉਣ ਦੇ ਲਈ ਕਿਹੜਾ ਖਿਡਾਰੀ ਹੈ? ਫਿਰ ਉਹੀ ਨੌਜਵਾਨ ਮੁਬਾਰਕ ਅਲੀ ਫਿਰ ਵੱਧ ਰਿਹਾ ਮੇਰੇ ਵੀਰੋ। ਸ਼ੇਰੇ ਪੰਜਾਬ ਤੇ ਪੰਜਾਬ ਸਪੋਰਟਸ ਕਲੱਬ ਦੀ ਟੀਮ ਨੂੰ ਸਾਡੇ ਜਨਰਲ ਸੈਕਟਰੀ ਬੌਬੀ ਜੀ ਕਹਿੰਦੇ ਕਾਹਲੋਂ ਸਾਹਿਬ ਕਹਿੰਦੇ ਇੱਕ ਹਜ਼ਾਰ ਡਾਲਰ ਦਾ ਜੁਰਮਾਨਾ ਜਿਹੜਾ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੇ ਤਿੰਨ ਜਿਹੜੇ ਕੋਚ ਗਰਾਊਂਡ ਦੇ ਵਿੱਚ, ਇੱਕ ਹਜ਼ਾਰ ਡਾਲਰ ਦਾ ਜਿਹੜਾ ਹੈ ਸ਼ੇਰੇ ਪੰਜਾਬ ਤੇ ਪੰਜਾਬ ਸਪੋਰਟਸ ਕਲੱਬ ਦੀ ਟੀਮ ਨੂੰ ਜੁਰਮਾਨਾ ਕੀਤਾ ਜਾ ਰਿਹਾ ਹੈ। ਮੁਬਾਰਕ ਅਲੀ ਸਿਰੇ ਦੀਆਂ ਰੇਡਾਂ ਪਾ ਗਿਆ ਹੈ ਐਨ ਮੁੰਡਾ ਕਮਾ। ਖਾੜਕ ਸਾਹਿਬ, ਦੱਸਿਓ ਕਿੰਨੀਆਂ ਕਬੱਡੀਆਂ ਜਦ ਮੈਚ ਸਮਾਪਤ ਹੋ ਗਿਆ, ਮੁਬਾਰਕ ਅਲੀ ਨੇ ਕਿੰਨੀਆਂ ਕਬੱਡੀਆਂ ਪਾਈਆਂ, ਇਹ ਵੀ ਆਪਾਂ ਜ਼ਰੂਰ ਅਨਾਉਂਸ ਕਰਾਂਗੇ, ਕਿਉਂਕਿ ਲਗਾਤਾਰ ਕਬੱਡੀਆਂ ਨੌਜਵਾਨ ਪਾ ਰਿਹਾ ਹੈ। ਆਓ ਵੇਖਦਾ ਜੀ ਇਸ ਵੇਲੇ ਗੁਰਬਾਜ ਸਲਾਣੇ ਵਾਲਾ ਐਨ ਕੀਤੀ ਹੋਈ ਕੋਸ਼ਿਸ਼, ਰਾਜਾ ਫਰੂਕ ਐਨ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ। ਟੱਕਰ ਸਿਰੇ ਦੀ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ, ਪਹਿਲੇ ਵੀ ਟੱਕਰ ਕਮਾਲ ਦੀ, ਪਰ ਨੰਬਰ
ਇਹ ਕਬੱਡੀ ਪਾਉਣ ਦੇ ਲਈ ਵਧਿਆ ਹੈ ਨੌਜਵਾਨ। ਆਤੀ ਦੀ ਪਈ ਫਿਰ ਰੇਡ ਹੈ। ਹੁਣ ਵੇਖਣਾ ਕੌਣ ਕਮਾਵੇਗਾ ਬੱਲੇ ਬੱਲੇ ਮੇਰੇ ਮਿੱਤਰੋ। ਇਧਰਲੇ ਪਾਸੇ ਘੜਾ ਕਾਲੇ ਸਿੰਘਿਆਂ ਵਾਲਾ ਹੈ। ਨੰਬਰ ਕਹਿੰਦੇ ਰੇਡਰ ਦੇ ਵਾਸਤੇ ਜੁੜਦਾ ਹੈ, ਨੰਬਰ ਧਾਵੀ ਦੇ ਲਈ ਜੁੜਦਾ ਹੈ ਖੇਡ ਮੈਦਾਨ ਦੇ ਵਿੱਚ।
ਉਹਨਾਂ ਦਾ ਰੇਡਰ ਹੀ ਨਹੀਂ ਹੁੰਦਾ ਕੋਈ।
ਅਗਲੀ ਰੇਡ ਕੌਣ ਪਾਵੇਗਾ?
ਉਹ ਰੇਡਰ।
ਉਧਰ ਸਨ ਸਟਾਰ ਪਲੰਬਿੰਗ ਤੋਂ ਸੋਨੂ ਧੋਖੜ, ਉਹਨਾਂ ਦਾ ਧੰਨਵਾਦ ਹੈ। ਸਾਡੇ ਵੀਰ ਦਿਲ ਵੀ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਹੈ। ਔਰ ਰੇਡ ਕਹਿੰਦੇ ਇਸ ਸਮੇਂ ਬਲਵਿੰਦਰ ਧਰਮਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਆਇਆ।
ਉਧਰ ਪ੍ਰਦੀਪ ਢਾਲੀਵਾਲ ਲੀਲਾ ਵੱਲੋਂ ਕਾਮਾਗਾਟਾ ਮਾਰੂ ਕਲੱਬ ਦੇ ਲਈ ਦੋ ਹਜ਼ਾਰ ਡਾਲਰ ਹੈ ਤੇ ਡੀਏਵੀ ਕਲੱਬ ਦੇ ਲਈ ਵੀ ਦੋ ਹਜ਼ਾਰ। ਪ੍ਰਦੀਪ ਢਾਲੀਵਾਲ, ਲੀਲਾ ਮੇਘ ਸਿੰਘ, ਪ੍ਰਦੀਪ ਢਾਲੀਵਾਲ ਵੱਲੋਂ ਚਾਰ ਹਜ਼ਾਰ ਡਾਲਰ ਦੀ ਮਦਦ ਜਿਹੜੀ ਅੱਜ ਦੇ ਇਸ ਟੂਰਨਾਮੈਂਟ ਦੀਆਂ ਦੋਨੋਂ ਕਲੱਬਾਂ ਦੇ ਲਈ ਕੀਤੀ ਗਈ ਹੈ। ਪ੍ਰਦੀਪ ਢਾਲੀਵਾਲ ਦਾ ਵਿਸ਼ੇਸ਼ ਤੌਰ ਤੇ ਸਾਬੀ ਤੱਖਰ ਜੀ ਕਹਿੰਦੇ ਸਾਡੀਆਂ ਕਲੱਬਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸਾਹਮਣੇ ਆਹ ਨੌਜਵਾਨ ਗੱਭਰੂ ਮੁਬਾਰਕ ਅਲੀ, ਮੁਬਾਰਕ ਅਲੀ ਤੇ ਕਹਿੰਦੇ ਨੌਜਵਾਨ ਇਸ ਵੇਲੇ ਗਿੰਦੇ ਦੇ ਨਾਲ ਐਨ ਕਹਿੰਦੇ ਮੁਕਾਬਲਾ ਸਖਤ ਹੈ, ਜ਼ੋਰ ਲੱਗਿਆ ਹੋਇਆ। ਵਾਹ ਨੌਜਵਾਨ ਏ, ਵਾਹ ਓਏ ਗਿੰਦੇ।
ਆਓ ਥਾਪੀ ਵੱਜਦੀ, ਥਾਪੀ ਵੱਜਦੀ।
ਆਹ ਨੌਜਵਾਨ ਨੇ ਥਾਪੀ ਮਾਰੀ ਹੈ ਕਿ ਬਸ ਰੌਲਾ ਹੀ ਨਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ।
ਹਾਂ, ਦੁੱਧ ਪੀਤਾ ਜਿਨ੍ਹਾਂ ਮਾਵਾਂ ਦਾ। ਔਰ
ਬਸ ਰੌਲਾ ਹੀ ਨਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ। ਬਸ ਬੱਲੇ ਵਾਲਿਆ, ਆਹ ਰੌਲਾ ਹੀ ਨਾਵਾਂ ਦਾ। ਸਾਹਮਣੇ ਇਸ ਵੇਲੇ ਕੀਤੀ ਹੋਈ ਕੋਸ਼ਿਸ਼, ਆਹ ਬਾਜਾ ਥਾਪੀ ਇਸ ਵੇਲੇ ਗੁਰਬਾਜ ਬੱਲੇ ਬੱਲੇ ਕਰਵਾ ਰਿਹਾ ਹੈ। ਸਿਰੇ ਦਾ ਮੈਚ ਹੈ, ਐਨ ਜ਼ੋਰ ਲੱਗਿਆ ਪਿਆ ਮੁੰਡਿਆਂ ਦਾ। ਸੈਮੀ ਫਾਈਨਲ ਆ ਲਗਾਤਾਰ ਪਾ ਰਿਹਾ ਹੈ, ਪਰ ਕਹਿੰਦੇ ਇਸ ਵੇਲੇ ਰੋਕਿਆ ਗਿਆ। ਕਈ ਵਾਰ ਰੇਡਰ ਆਪ ਖੜਦਾ ਹੁੰਦਾ ਹੈ, ਪਰ ਕਹਿੰਦੇ ਮੁਬਾਰਕ ਅਲੀ ਕਹਿੰਦਾ ਵੀ ਮੈਂ ਪਾਉਂਗਾ ਕਬੱਡੀ, ਪਰ ਕੋਚ ਸਾਹਿਬ ਨੇ ਥੋੜਾ ਰੋਕਿਆ। ਆਓ ਸਾਹਮਣੇ ਪਈ ਹੋਈ ਰੇਡ, ਈਸੀ ਵਾਲਿਆ ਕਰ ਸਿਫਤ ਮੁੰਡੇ ਦੀ ਯਾਰ।
ਲਓ ਸਾਹਮਣੇ ਚਾਂਦ ਦੀ ਪਈ ਰੇਡ, ਬਿੱਲਾ ਗੁੱਜਰ ਚਾਂਦ, ਬਿੱਲਾ ਗੁੱਜਰ ਚਾਂਦ, ਇਹ ਬੱਲੇ ਉਧਰ ਸਾਡੇ ਬੂਟਾ ਖਾਖਰੀ ਕਹਿੰਦੇ ਬਲਵਿੰਦਰ ਸਿੰਘ ਜੀ
ਆ ਬੂਰੀਆ ਵੀ ਵੱਜ ਗਿਆ।
ਇੰਗਲੈਂਡ ਕਬੱਡੀ ਫੈਡਰੇਸ਼ਨ ਯੂਕੇ ਦੇ ਚੇਅਰਮੈਨ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਫਿਰ ਤੋਂ ਜੀ ਆਇਆਂ ਨੂੰ ਆਖਦੇ ਆ ਬਲਵਿੰਦਰ ਸਿੰਘ ਜੀ ਚੱਠਾ ਢੰਡੋਵਾਲ, ਉਹਨਾਂ ਦਾ ਫਿਰ ਤੋਂ welcome ਹੈ। ਆ ਪਈ ਫਿਰ ਰੇਡ, ਇਹ ਆ ਨੌਜਵਾਨ ਕੁਲਵਿੰਦਰ ਧਰਮਪੁਰੇ ਵਾਲਾ, ਗੋਰੀਆ ਵੀ ਆ ਗਿਆ ਲੋਪੋ ਵਾਲਾ ਇੰਗਲੈਂਡ ਦੇ ਵਿੱਚ ਟੈਲਫੋਰਡ ਦੀ ਟੀਮ ਦੇ ਲਈ ਬੱਲੇ ਬੱਲੇ ਕਰਵਾਈ ਹੈ। ਅਗਲੀ ਰੇਡ ਆਤੀ ਦੀ ਹੈ।
ਕਿਹਦੋਂ?
ਆਤੀ ਇਸ ਵੇਲੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਤੀ ਦਾ ਬੋਲਿਆ ਹੋਇਆ ਧਾਵਾ ਹੁਣ ਕੌਣ ਠੱਲਦਾ ਮੇਰੇ ਵੀਰੋ? ਮੈਚ ਕਹਿੰਦੇ ਸੈਮੀ ਫਾਈਨਲ ਸਿਰੇ ਦਾ ਖੇਡਿਆ ਜਾ ਰਿਹਾ ਹੈ।
ਥੱਲੇ ਆ।
ਆਤੀ ਇਸ ਵੇਲੇ ਨੰਬਰ ਲੈ ਕੇ ਵਾਪਸ ਹੈ। ਗੁਰਬਾਜ ਸਲਾਣੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੋਇਆ ਹੈ।
ਹਾਂ, ਇਹਦੇ ਨੰਬਰ ਜ਼ਿਆਦੇ ਹੁੰਦੇ ਪਰ ਇਹ ਰੇਡਾਂ ਰੂਡਾਂ ਮਤਲਬ ਉਹ ਕੱਢ ਜਾਂਦਾ, ਉਹ ਲਗਾਤਾਰ ਰੇਡਾਂ ਨਹੀਂ ਪਾਉਂਦੇ, ਇਹੀ ਆ।
ਯੂਨਾਈਟਿਡ ਕਬੱਡੀ ਫੈਡਰੇਸ਼ਨ ਸੁਸਾਇਟੀ ਵੈਨਕੂਵਰ ਦੇ ਅਧੀਨ ਅੱਜ ਦਾ ਇਹ ਟੂਰਨਾਮੈਂਟ ਐਨ ਚਰਚਾ ਛਿੜੀ ਹੋਈ। ਫੜਿਆ ਕਿੱਤਾ ਆਹ ਖੁੱਚ ਪੱਟ ਲਈ ਨੌਜਵਾਨ ਗੱਭਰੂ ਨੇ। ਇਸ ਵੇਲੇ ਖਰਲੇ ਦਾ ਮੁਕਾਬਲਾ ਸਲਾਣੇ ਵਾਲਾ ਆਹ ਮੇਲਾ ਬਣਾਤਾ ਮੁੰਡੇ ਨੇ, ਬੱਲੇ ਬੱਲੇ ਕਰਵਾਤੀ ਮੇਰੇ ਵੀਰੋ। ਗੁਰਬਾਜ ਇਸ ਵੇਲੇ ਕਮਾਲ ਦੀ ਖੇਡ। ਨੌਜਵਾਨ ਮੁਬਾਰਕ ਅਲੀ ਫੇਰ ਆ ਗਿਆ।
ਆ ਸਰਗੋਧੇ ਵਾਲਾ ਫੇਰ ਆ ਗਿਆ, ਸਰਗੋਧੇ ਵਾਲਾ ਫੇਰ ਆ ਗਿਆ। ਆਹ ਪਈ ਫਿਰ ਰੇਡ ਚਾਰ ਜਾਫੀਆਂ ਦੇ ਵਿੱਚ ਹੁਣ ਕੌਣ ਕੌਣ ਕਰਵਾਉਂਦਾ ਬੱਲੇ ਬੱਲੇ? ਇਹ ਪੱਕੀ ਗੱਲ ਆ ਮੇਰੇ ਮਿੱਤਰੋ। ਆ ਮੁਬਾਰਕ ਅਲੀ, ਕਬੱਡੀ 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 ਕਬੱਡੀ। ਜਿੰਦਾ ਤੇ ਕਹਿੰਦੇ ਮੁਬਾਰਕ, ਜਿੰਦਾ ਤੇ ਮੁਬਾਰਕ, ਜਿੰਦਾ ਤੇ ਮੁਬਾਰਕ।
ਇਹ ਇਹ
ਸਿਰਾ।
ਆਹ ਸਾਰਿਆਂ ਨੂੰ ਵਧੀਆ ਲੱਗੀ।
ਮੇਲਾ ਬਣਾਦਾ ਮੁੰਡਿਆਂ ਨੇ, ਕਹਿੰਦੇ ਮੁਬਾਰਕ ਅਲੀ ਨੇ ਐਨ ਮੇਲਾ ਬਣਾਉਣ ਵਾਲੀ ਗੱਲ ਕਰ ਦਿੱਤੀ ਹੈ।
ਆਹ ਪਹਿਲਾ ਗੂੰਜ ਉੱਠਿਆ, ਪਹਿਲਾ ਗੂੰਜ ਉੱਠਿਆ। ਲੋਕਾਂ ਵਾਲਿਆ ਸਾਰਿਆਂ ਨੂੰ ਵਧੀਆ ਲੱਗਿਆ, ਜਿਹਨੂੰ ਲਾਹ ਕੇ ਪਾਸੇ ਕੀਤਾ ਆਹ ਕੇਵਲ ਉਹਨੂੰ ਵਧੀਆ ਨਹੀਂ ਲੱਗਿਆ। ਆਹ ਰੇਡ ਕਹਿੰਦੇ ਇਸ ਸਮੇਂ ਇਹ ਕੁਲਵਿੰਦਰ ਧਰਮਪੁਰੇ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਮੇਰੇ ਮਿੱਤਰੋ। ਧਰਮਪੁਰੇ ਵਾਲੇ ਦੀ ਪਈ ਫਿਰ ਰੇਡ। ਹੁਣ ਕੌਣ ਕਮਰ ਬੱਟ ਤੇ ਧਰਮਪੁਰੇ ਵਾਲਾ? ਉਹ ਬੱਲੇ ਬੱਲੇ ਬੱਲੇ, ਲੱਗਦਾ ਜੋਰ।
ਵਾਹ ਓਏ ਨੌਜਵਾਨ ਹੈ, ਨਹੀਂ ਰੀਸਾਂ ਤੇਰੀ ਹੈ। ਕੁਲਵਿੰਦਰ ਸਿੰਘ ਧਰਮਪੁਰੇ ਵਾਲਾ ਬਾਜਵਾ ਦੇ ਅੰਦਰ ਪਾਲ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ। ਐਨ ਇਸ ਵੇਲੇ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਇਸ ਵੇਲੇ ਵਾਧਾ ਹੋਇਆ ਹੈ। ਚਾਂਦ ਬੱਟ ਇਸ ਵੇਲੇ ਕਦੇ ਜੰਜੂਏ ਨੇ, ਕਦੇ ਬੱਟ ਨੇ, ਐਨ ਕਹਿੰਦੇ ਧੰਨ ਧੰਨ ਕਰਵਾਈ ਲੈਂਦੇ ਪੰਜਾਬ ਪਾਕਿਸਤਾਨ ਦੇ ਖਿਡਾਰੀਆਂ ਦੇ। ਆਹ ਨੌਜਵਾਨ ਚਾਂਦ ਬੱਟ ਦੀ ਪਈ ਹੋਈ ਰੇਡ। ਬਿੱਲਾ ਗੁੱਜਰ ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ, ਆਹ ਵੱਜਦੀਆਂ ਧੌਲਾਂ ਤੇ ਚਾਂਦ ਬੱਟ ਤਗੜਾ ਨੰਬਰ ਜੋੜਦਾ ਹੋਇਆ ਹੈ। ਕਲਾਰਨੀ ਵਾਲਾ ਮੱਖਣ ਐਨ ਕਹਿੰਦੇ ਹੁੰਦੇ ਵੀ ਐਵਰਗਰੀਨ ਸਦਾ ਬਹਾਰ ਅੰਪਾਇਰ, ਸਾਰੀ ਜ਼ਿੰਦਗੀ ਕਬੱਡੀ ਲੇਖੇ ਲਾਉਣ ਵਾਲੀ ਗੱਲ ਹੈ।
ਇੱਕ ਇੱਕ ਰੇਡ।
ਇੱਕ ਇੱਕ ਕਬੱਡੀ ਦਾ ਇਸ਼ਾਰਾ ਕਰਦਾ ਹੋਇਆ ਹੈ। ਮੈਚ ਵਧੀਆ ਖੇਡਿਆ ਗਿਆ ਹੈ। ਜੇ ਮੈਚ ਪਹਿਲਾ ਸੈਮੀਫਾਈਨਲ ਵਧੀਆ।